ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਜੇ ਤੁਸੀਂ ਮੇਰੀ ਇਹ ਵੀਡੀਓ YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਰ ਤੁਸੀਂ ਮੇਰੇ Facebook ਤੇ ਦੇਖ ਰਹੇ ਹੋ ਜਾਂ Instagram ਤੇ, ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਦੱਸਾਂਗੇ ਆਪਾਂ Jio ਦੀ ਸਿਮ ਦੀ ਕਾਲ ਡਿਟੇਲ ਕਿਵੇਂ ਕੱਢ ਸਕਦੇ ਹਾਂ। ਜਿਵੇਂ ਆਪਣੇ ਘਰ ਦੇ ਵਿੱਚ Jio ਦਾ ਸਿਮ ਆ ਕਿਸੇ ਕੋਲ, ਆਪਾਂ ਉਹਦੀ ਕਾਲ ਡਿਟੇਲ ਕੱਢਣੀ ਆ ਤੇ ਆਪਾਂ ਕਿਸੇ ਵੀ ਫੋਨ 'ਚੋਂ ਕੱਢ ਸਕਦੇ ਹਾਂ। ਮੰਨ ਲਓ ਤੁਹਾਡੇ ਘਰ 'ਚ ਕਿਸੇ ਦਾ ਵੀ ਨੰਬਰ ਆ, ਉਹ ਆਪਣੇ ਫੋਨ 'ਚ ਕਾਲ ਡਿਟੇਲ ਕਿਵੇਂ ਕੱਢ ਸਕਦਾ? ਸਭ ਤੋਂ ਪਹਿਲਾਂ ਤੁਸੀਂ ਪਲੇ ਸਟੋਰ ਦੇ ਵਿੱਚ ਜਾਣਾ ਤੇ ਮਾਈ ਜੀਓ ਐਪ ਡਾਊਨਲੋਡ ਕਰ ਲੈਣੀ ਆ। ਪਲੇ ਸਟੋਰ 'ਚ ਗਏ ਤੁਸੀਂ, ਸਰਚ 'ਤੇ ਜਾ ਕੇ ਮਾਈ ਜੀਓ ਐਪ ਭਰ ਲੈਣਾ। ਜਦੋਂ ਮਾਈ ਜੀਓ ਐਪ ਭਰੋਗੇ, ਮੈਂ ਡਾਊਨਲੋਡ ਕਰਕੇ ਰੱਖੀ ਹੋਈ ਹੈ, ਇਹਨੂੰ ਆਪਾਂ ਓਪਨ ਕਰ ਲੈਣਾ। ਉੱਥੇ ਆਪਾਂ ਪਹਿਲਾਂ ਨੰਬਰ ਭਰ ਦੇਣਾ ਜਿਹਦੀ ਸਿਮ ਆ, ਉਹਦੇ 'ਤੇ ਇੱਕ ਓ ਟੀ ਪੀ ਆਊਗਾ। ਓ ਟੀ ਪੀ ਭਰ ਕੇ ਮੁੜ ਕੇ ਤੁਸੀਂ ਇੱਦਾਂ ਤੁਹਾਡੇ ਕੋਲ ਖੁੱਲ੍ਹ ਜੂਗੀ ਐਪ। ਖੁੱਲ੍ਹਣ ਤੋਂ ਬਾਅਦ ਤੁਸੀਂ ਕਾਲ ਡਿਟੇਲ ਕਿਵੇਂ ਕੱਢਣੀ ਆ, ਮਨਦੀਪ ਸਿੰਘ 'ਤੇ ਜਿਵੇਂ ਮੇਰੇ ਹਸਬੈਂਡ ਦਾ ਨੰਬਰ ਭਰਿਆ ਹੋਇਆ, ਆਪਣਾ ਵੀ ਭਰਿਆ ਹੋਇਆ, ਮੇਰਾ ਮਤਲਬ ਉਹਨਾਂ ਦੇ ਫੋਨ 'ਚ ਭਰਿਆ ਹੋਇਆ, ਅਤੇ ਆਪਾਂ ਇੱਕ ਵੀਡੀਓ ਬਣਾਉਣ ਲਈ ਇਹ ਭਰਿਆ ਸੀਗਾ। ਅਤੇ ਆਪਾਂ ਮਾਈ ਯੂਸੇਜ 'ਤੇ ਓਕੇ ਕਰਨਾ ਕਿ ਆਪਣੀ ਯੂਸੇਜ ਕਿੰਨੀ ਹੋਈ ਆ। ਇੱਥੇ ਤਾਂ ਆ ਗਿਆ ਆਪਣਾ ਡਾਟਾ। ਉਸ ਤੋਂ ਬਾਅਦ ਆ ਗਈ ਕਾਲਸ, ਅਤੇ ਤਾਂ ਇਹ ਆ ਗਈ ਟੂ ਡੇ ਦੀ, ਠੀਕ ਹੈ ਜੀ। ਅਤੇ ਜਦੋਂ ਆਪਾਂ ਸਾਰੀ ਕਾਲ ਡਿਟੇਲ ਕਿਵੇਂ ਕੱਢਣੀ ਆ, ਉਹ ਆਪਾਂ ਇੱਥੇ ਓਕੇ ਕਰ ਦੇਣਾ, ਵਿਊ ਸਟੇਟਮੈਂਟ। ਤੀਹ ਦਿਨਾਂ ਦੀ ਆਪਾਂ ਕਾਲ ਡਿਟੇਲ ਕੱਢਣੀ ਆ, ਵਿਊ ਸਟੇਟਮੈਂਟ ਦੇ ਆਪਾਂ ਓਕੇ ਕਰ ਦੇਣਾ। ਇਹ ਤਾਂ ਆਪਾਂ ਡਾਟਾ ਦੀ ਕੱਢ ਰਹੇ ਹਾਂ ਅਤੇ ਇੱਦਾਂ ਹੀ ਤੁਸੀਂ ਕਾਲ ਦੀ ਵੀ ਕੱਢਣੀ ਆ। ਇੱਥੇ ਆ ਜਾਣਾ ਯੂਸੇਜ ਚਾਰਜਰ, ਤੁਸੀਂ ਡਾਟਾ ਦਾ ਕੱਢਣਾ, ਵੋਇਸ ਦਾ ਕੱਢਣਾ, ਐਸ ਐਮ ਐਸ ਦਾ ਕੱਢਣਾ। ਆਪਾਂ ਵੋਇਸ ਦਾ ਕੱਢਾਂਗੇ ਕਾਲ ਡਿਟੇਲ, ਕਲਿੱਕ here. ਦੇਖੋ, ਇੱਕ ਮਹੀਨੇ ਦੀ ਕਾਲ ਡਿਟੇਲ ਤੁਹਾਡੇ ਸਾਹਮਣੇ ਆ ਗਈ। ਇੱਦਾਂ ਤੁਸੀਂ ਵੀ ਆਪਣੇ ਫੋਨ 'ਤੇ ਕਾਲ ਡਿਟੇਲ ਕੱਢ ਸਕਦੇ ਹੋ। ਜੇ ਤੁਸੀਂ ਮੈਸੇਜ, ਟੈਕਸਟ ਮੈਸੇਜ ਦੇਖਣੇ ਆ ਤਾਂ ਤੁਸੀਂ ਟੈਕਸਟ ਮੈਸੇਜ ਵੀ ਦੇਖ ਸਕਦੇ ਹੋ। ਇੱਕ ਮਹੀਨੇ ਦਾ ਆ ਜਾਊਗਾ ਕਿ ਤੁਸੀਂ ਕਿਹਨਾਂ ਨੂੰ ਮੈਸੇਜ ਕੀਤਾ ਹੋਇਆ।